ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਗੈਰ ਕਾਨੂੰਨੀ ਪ੍ਰਵਾਸੀਆਂ ਉੱਤੇ ਬਹੁਤ ਸਖਤੀ ਕਰ ਰਿਹਾ ਹੈ। ਬੀਤੇ ਦਿਨ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਨੇ ਇੱਕ ਦਿਨ ਦੇ ਵਿੱਚ 2200 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀਆਂ ਗ੍ਰਹਿ ਸਕੱਤਰ ਦੇ ਪ੍ਰਤੀ ਦਿਨ ਘੱਟੋ-ਘੱਟ 3000 ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੇ ਆਦੇਸ਼ ਦੇ ਮੱਦੇਨਜ਼ਰ ਕੀਤੀਆਂ ਗਈਆਂ ਨੇ। ਉਹਨਾਂ ਦੇ ਨਾਮ ਸ਼ੁਰੂ ਦੇ ਵਿੱਚ ਅਲਟਰਨੇਟਿਵ ਟੂ ਡਿਟੈਂਸ਼ਨ ਪ੍ਰੋਗਰਾਮ ਤਹਿਤ ਦਰਜ ਕੀਤੇ ਗਏ ਸਨ। ਹਾਲਾਂਕਿ ਉਹਨਾਂ ਨੂੰ ਖਤਰਾ ਨਹੀਂ ਮੰਨਿਆ ਜਾਂਦਾ, ਪਰ ਉਹਨਾਂ ਦੇ ਗੋਡਿਆਂ ਦੇ ਨਾਲ ਮੋਨੀਟਰ ਲਗਾ ਕੇ ਅਤੇ ਸਮਾਰਟਫੋਨ ਐਪਸ ਤੇ ਗੂਗਲ ਲੋਕੇਸ਼ਨ ਦੀ ਵਰਤੋਂ ਕਰਕੇ ਉਹਨਾਂ ਦੀ ਨਿਗਰਾਨੀ ਕੀਤੀ ਜਾਂਦੀ ਹੈ। ਉਹਨਾਂ ਨੇ ਸਾਰਿਆਂ ਨੂੰ ਇਮੀਗ੍ਰੇਸ਼ਨ ਦਫ਼ਤਰ ਆਉਣ ਦੇ ਲਈ ਸੁਨੇਹੇ ਭੇਜੇ ਸੀ ਤੇ ਸਾਰਿਆਂ ਦੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਵਿੱਚੋਂ 7 ਨੂੰ ਹੱਥਕੜੀ ਲਗਾ ਕੇ ਕਾਰ ਦੇ ਵਿੱਚ ਵੀ ਬਿਠਾਇਆ ਗਿਆ। US Immigration and Customs Enforcement ਨੇ ਆਪਣੇ ਇਤਿਹਾਸ ਦੇ ਵਿੱਚ ਇੱਕ ਦਿਨ ਦੇ ਵਿੱਚ ਸਭ ਤੋਂ ਵੱਧ ਪ੍ਰਵਾਸੀ ਗ੍ਰਿਫਤਾਰੀਆਂ ਕੀਤੀਆਂ ਨੇ। ਟਰੰਪ ਪ੍ਰਸ਼ਾਸਨ ਦੇ ਵੱਲੋਂ ਬੀਤੇ ਦਿਨ ਹੀ 2200 ਤੋਂ ਵੱਧ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹ ਸਮੂਹਿਕ ਕਾਰਵਾਈ ਟਰੰਪ ਦੇ ਚੋਟੀ ਦੇ ਸਹਿਯੋਗੀਆਂ, ਜਿਨ੍ਹਾਂ ਦੇ ਵਿੱਚ ਸਟੀਫਨ ਮਿਲਰ ਅਤੇ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਸ਼ਾਮਲ ਨੇ, ਉਹਨਾਂ ਦੇ ਵੱਧਦੇ ਦਬਾਅ ਦੇ ਵਿਚਕਾਰ ਆਈ ਹੈ, ਜਿਨ੍ਹਾਂ ਨੇ ਕਥਿਤ ਤੌਰ ਉੱਤੇ ICE ਨੂੰ ਇੱਕ ਦਿਨ ਦੇ ਵਿੱਚ 3300 ਗ੍ਰਿਫਤਾਰੀਆਂ ਦਾ ਟੀਚਾ ਰੱਖਣ ਦੇ ਨਿਰਦੇਸ਼ ਦਿੱਤੇ ਨੇ। ਗ੍ਰਿਫਤਾਰ ਕੀਤੇ ਗਏ ਜ਼ਿਆਦਾਤਰ ਲੋਕਾਂ ਨੂੰ ICE ਦੇ ਅਲਟਰਨੇਟਿਵਸ ਟੂ ਡਿਟੈਂਸ਼ਨ ਪ੍ਰੋਗਰਾਮ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਇੱਕ ਨਿਗਰਾਨੀ ਪ੍ਰਣਾਲੀ ਜੋ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਲਈ ਹੈ, ਜੋ ਘੱਟੋ ਘੱਟ ਜੋਖਮ ਵਾਲੇ ਮੰਨੇ ਜਾਂਦੇ ਨੇ। ਇਹਨਾਂ ਵਿਅਕਤੀਆਂ ਨੂੰ ਆਮ ਤੌਰ ਤੇ ਗਿੱਟੇ ਦੇ ਮੋਨੀਟਰਾਂ, ਸਮਾਰਟਫੋਨ ਐਪਸ ਜਾਂ ਫਿਰ ਟੈਕਨੋਲੋਜੀ ਦੀ ਵਰਤੋਂ ਕਰਦੇ ਟਰੈਕ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ICE ਅਧਿਕਾਰੀਆਂ ਦੇ ਨਾਲ ਸਮੇਂ-ਸਮੇਂ ਤੇ ਚੈੱਕ-ਇਨ ਵਿੱਚ ਸ਼ਾਮਲ ਹੋਣ ਦੀ ਲੋੜ ਹੁੰਦੀ ਹੈ। ਲਾਗੂ ਕਰਨ ਦੀਆਂ ਰਣਨੀਤੀਆਂ ਦੇ ਵਿੱਚ ਇੱਕ ਸਪਸ਼ਟ ਤਬਦੀਲੀ 'ਚ ICE ਨੇ ATD programme ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਆਪਣੇ ਨਿਰਧਾਰਤ ਚੈੱਕ ਇਨ ਤੋਂ ਪਹਿਲਾਂ ਸਥਾਨਕ ਦਫ਼ਤਰਾਂ ਦੇ ਵਿੱਚ ਰਿਪੋਰਟ ਕਰਨ ਦੇ ਲਈ ਨਿਰਦੇਸ਼ ਦਿੰਦੇ ਹੋਏ ਸਮੂਹਿਕ ਟੈਕਸਟ ਸੁਨੇਹੇ ਭੇਜੇ ਨੇ। ਪਹੁੰਚਣ ਉੱਤੇ ਬਹੁਤ ਸਾਰੇ ਲੋਕਾਂ ਨੂੰ ਬਿਨਾਂ ਕਿਸੇ ਪੂਰਵ ਸੂਚਨਾ ਦੇ ਗ੍ਰਿਫਤਾਰ ਵੀ ਕਰ ਲਿਆ ਗਿਆ। ਇੱਕ ਮਾਮਲੇ ਦੇ ਵਿੱਚ 7 ਵਿਅਕਤੀਆਂ, ਜਿਸ ਦੇ ਵਿੱਚ ਇੱਕ 30 ਸਾਲਾ ਕੋਲੰਬੀਆ ਦਾ ਵਿਅਕਤੀ ਵੀ ਸ਼ਾਮਲ ਹੈ, ਜਿਸ ਨੂੰ ਪੂਰੀ ਤਰ੍ਹਾਂ ਪਾਲਣਾ ਕਰਨ ਵਾਲਾ ਦੱਸਿਆ ਗਿਆ, ਉਸ ਨੂੰ ਵੀ ਹੱਥਕੜੀ ਲਗਾ ਕੇ ਬਿਨਾਂ ਨਿਸ਼ਾਨ ਵਾਲੇ ਵਾਹਨਾਂ ਦੇ ਵਿੱਚ ਲਿਜਾਇਆ ਗਿਆ ਤੇ ਉਹਨਾਂ ਦੇ ਚੈੱਕ-ਇਨ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ। ਇਸ ਕਦਮ ਨੇ ਕਾਨੂੰਨੀ ਅਤੇ ਵਕਾਲਤ ਦੇ ਹਲਕਿਆਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਉਹ ਉਸ ਤੋਂ ਕੀਤੀਆਂ ਗਈਆਂ ਸਾਰੀਆਂ ਜ਼ਰੂਰਤਾਂ ਬਹੁਤ ਸਹਿਯੋਗੀ ਸੀ। ਇਮੀਗ੍ਰੈਂਟ ਡਿਫੈਂਡਰਸ ਲਾਅ ਸੈਂਟਰ ਦੇ ਡਾਇਰੈਕਟਰ ਅਟਾਰਨੀ ਮਾਰਗਰੇਟ ਕਾਰਗਿਓਨੋਲੀ ਨੇ ਕੋਲੰਬੀਆ ਦੇ ਨਜ਼ਰਬੰਦ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਉਹ ਉਸ ਤੋਂ ਕੀਤੀਆਂ ਗਈਆਂ ਸਾਰੀ ਜ਼ਰੂਰਤਾਂ ਤੋਂ ਪ੍ਰਤੀ ਬਹੁਤ ਸਹਿਯੋਗੀ ਸੀ।
ਬਹੁਤ ਸਾਰੇ ਵਕੀਲ ਰਿਪੋਰਟ ਕਰਦੇ ਨੇ ਕਿ ਗ੍ਰਿਫਤਾਰ ਕੀਤੇ ਗਏ ਕੁਝ ਮੁਵੱਕਲਾਂ ਦੇ ਕੋਲ ਹਟਾਉਣ ਦੇ ਅੰਤਿਮ ਆਦੇਸ਼ ਨਹੀਂ ਸਨ, ਹਾਲਾਂਕਿ ਕੁਝ ਦੇ ਦਾਅਵਿਆਂ ਦੇ ਬਾਵਜੂਦ ਸਿਰਫ ਅਜਿਹੇ ਆਦੇਸ਼ਾਂ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਦੱਸ ਦਈਏ, ਇਸ ਵਿਕਸਤ ਹੋ ਰਹੀ ਰਣਨੀਤੀ ਨੇ ਇਮੀਗ੍ਰੇਸ਼ਨ ਵਕੀਲਾਂ ਨੂੰ ਇੱਕ ਖਤਰਨਾਕ ਦੋਹਰਾ ਬੰਧਨ ਬਣਾਇਆ ਤੇ ਜੇਕਰ ਪ੍ਰਵਾਸੀ ਚੈੱਕ ਇਨ ਦੇ ਲਈ ਆਉਂਦੇ ਨੇ ਤਾਂ ਉਹਨਾਂ ਨੂੰ ਤੁਰੰਤ ਹਿਰਾਸਤ ਦੇ ਵਿੱਚ ਲੈਣ ਦਾ ਖਤਰਾ ਹੈ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਨੂੰ ਪਾਲਣਾ ਨਾ ਕਰਨ ਦੇ ਲਈ ਸਜ਼ਾ ਦਿੱਤੇ ਜਾਣ ਦਾ ਵੀ ਖਤਰਾ ਬਣਿਆ ਹੋਇਆ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।